ਸਵੇਰੇ ਉਹ ਥੱਕੀ ਹਾਰੀ ਉੱਠੀ। ਉਸਨੇ ਸਭ ਤੋਂ ਪਹਿਲਾਂ ਨਹਾਇਆ, ਫਿਰ ਆਪਣਾ ਹਾਰ ਸ਼ਿੰਗਾਰ ਕਰਕੇ ਤਿਆਰ ਸ਼ਿਆਰ ਹੋਈ। ਉਸਦੀ ਸੱਸ ਨੇ ਉਸਨੂੰ ਚੁੱਲ੍ਹੇ ਚਾੜ੍ਹਿਆ ਤੇ ਉਸਨੂੰ ਕੁਝ ਮਿੱਠਾ ਬਣਾਉਣ ਲਈ ਕਿਹਾ, ਚੰਨੋ, ਕੋਈ ਵਧੀਆ ਜਿਹੀ ਮਿੱਠੀ ਚੀਜ਼ ਬਣਾ ਕੇ ਖਵਾ ਸਭ ਨੂੰ। ਠੀਕ ਹੈ ਬੀਬੀ ਜੀ। ਉਹ ਖਿੜੇ ਮੱਥੇ ਹਾਂ ਆਖ ਕੇ ਰਸੋਈ ਵਿੱਚ ਚਲੀ ਗਈ। ਚੰਨੋ ਨੇ ਬਹੁਤ ਸਵਾਦ ਜ਼ਰਦਾ ਬਣਾਏ। ਘਰ ਵਿੱਚ ਹਾਲੇ ਕੁਝ ਮਹਿਮਾਨ ਬਾਕੀ ਸਨ। ਉਹਨਾਂ ਸਭ ਨੇ ਚੰਨੋ ਦੀ ਬਹੁਤ ਤਾਰੀਫ਼ ਕੀਤੀ। ਚੰਨੋ ਦੀ ਸੱਸ ਨੇ ਉਸਦਾ ਮੱਥਾ ਚੁੰਮਦੀ ਨੇ ਕਿਹਾ, ਜਿੰਨੀ ਮੇਰੀ ਨੂੰਹ ਸੋਹਣੀ ਆ, ਓਨਾ ਹੀ ਸਵਾਦ ਇਸਦੇ ਹੱਥ ਦਾ ਬਣਿਆ ਖਾਣਾ ਹੁੰਦਾ। ਰਾਜੂ ਹਾਲੇ ਤੱਕ ਵੀ ਸੁੱਤਾ ਹੋਇਆ ਸੀ। ਉਹ ਉਦੋਂ ਉੱਠਿਆ ਜਦੋਂ ਸਾਰੇ ਰਿਸ਼ਤੇਦਾਰ ਆਪੋ ਆਪਣੇ ਘਰੀਂ ਚਲੇ ਗਏ। ਉਹ ਪੂਰੀ ਖਿੜੀ ਦੁਪਹਿਰ ਨੂੰ ਆਪਣੇ ਕਮਰੇ ਵਿੱਚੋਂ ਬਾਹਰ ਆਇਆ। ਬੀਬੀ, ਕੁਝ ਖਾਣ ਦੇ, ਭੁੱਖ ਬੜੀ ਲੱਗੀ ਏ। ਉਸਦੀ ਬੀਬੀ ਉਸ ਵੱਲ ਹੱਸ ਕੇ ਦੇਖਦੀ ਹੋਈ ਬੋਲੀ, ਵੇ ਕਮਲਿਆ, ਹੁਣ ਮੈਨੂੰ ਨਹੀਂ, ਆਪਣੀ ਘਰਦੀ ਨੂੰ ਕਿਹਾ ਕਰ। ਚੰਨੋ ਵੀ ਉਹਨਾਂ ਕੋਲ ਹੀ ਬੈਠੀ ਸੀ। ਉਹ ਉੱਠ ਕੇ ਰਸੋਈ ਵਿੱਚ ਗਈ ਤੇ ਰਾਜੂ ਲਈ ਰੋਟੀ ਪਕਾ ਕੇ ਲਿਆਈ। ਕਮਰੇ ਵਿੱਚ ਰੱਖ ਦੋ, ਮੈਂ ਹੱਥ ਮੂੰਹ ਧੋ ਲਵਾਂ। ਠੀਕ ਹੈ ਜੀ, ਬੋਲ ਕੇ ਉਹ ਕਮਰੇ ਵਿੱਚ ਚਲੀ ਗਈ। ਰੋਟੀ ਰੱਖ ਕੇ ਉਹ ਰਾਜੂ ਦਾ ਇੰਤਜ਼ਾਰ ਕਰਨ ਲੱਗੀ ਕਿ ਹੁਣ ਰਾਤ ਵਾਲੀ ਹਰਕਤ ਬਾਰੇ ਪੁੱਛ-ਦੱਸ ਕਰਾਂਗੀ। ਉਹ ਮੂੰਹ ਪੂੰਝਦਾ ਹੋਇਆ ਕਮਰੇ ਅੰਦਰ ਆਇਆ ਤੇ ਬੈੱਡ ਉੱਤੇ ਚੌਂਕੜੀ ਮਾਰ ਕੇ ਬੈਠ ਗਿਆ। ਚੰਨੋ ਨੇ ਉਸਦੇ ਅੱਗੇ ਰੋਟੀ ਵਾਲੀ ਥਾਲੀ ਕਰਦੇ ਕਿਹਾ, ਜੀ, ਮੈਂ ਕੁਝ ਪੁੱਛਣਾ ਹੈ ਤੁਹਾਨੂੰ। ਰੋਟੀ ਦੀ ਪਹਿਲੀ ਬੁਰਕੀ ਤੋੜਦਾ ਹੋਇਆ ਬੋਲਿਆ, ਹਾਂ ਹਾਂ ਪੁੱਛੋ, ਕੀ ਪੁੱਛਣਾ? ਤੁਸੀਂ ਰਾਤ ਸ਼ਰਾਬ ਪੀ। ਬਸ ਅੱਗੇ ਨਾ ਬੋਲਿਓ। ਉਸਨੇ ਚੰਨੋ ਦੀ ਗੱਲ ਬਿਨਾਂ ਪੂਰੀ ਸੁਣੇ ਕੱਟ ਦੇ ਕਿਹਾ। ਚੰਨੋ ਨੂੰ ਉਸਦਾ ਇਹ ਵਿਹਾਰ ਬਹੁਤ ਅਜੀਬ ਲੱਗਿਆ, ਪਰ ਉਹ ਮੂੰਹੋਂ ਕੁਝ ਹੋਰ ਨਾ ਬੋਲੀ ਤੇ ਉੱਠ ਕੇ ਬਾਹਰ ਆਪਣੀ ਸੱਸ ਕੋਲ ਜਾ ਕੇ ਬੋਲੀ, ਬੀਬੀ ਜੀ, ਬਾਪੂ ਜੀ ਹੋਣਾਂ ਦੀ ਰੋਟੀ ਬਣਾ ਦਾਂ। ਉਸਦੀ ਸੱਸ ਸਾਗ ਚੀਰਦੀ ਹੋਈ ਬੋਲੀ, ਰੁਕ ਜਾ ਪੁੱਤ, ਉਹਨੂੰ ਘਰ ਆ ਲੈਣ ਦੇ, ਫੇਰ ਹੀ ਬਣਾਈਂ। ਕਿਤੇ ਇਹ ਨਾ ਹੋਏ ਉਹ ਬਾਹਰੋਂ ਕੁਝ ਖਾ ਆਏ ਤੇ ਰੋਟੀ ਏਦਾਂ ਹੀ ਪਈ ਰਵੇ। ਠੀਕ ਹੈ ਬੀਬੀ ਜੀ। ਇੰਨੇ ਨੂੰ ਬਾਹਰੋਂ ਇੱਕ ਔਰਤ ਵਧਾਈਆਂ ਹੋਵੇ ਆਂਟੀ ਜੀ ਕਹਿੰਦੀ ਅੰਦਰ ਆਈ। ਕੁੜੇ ਨੀ ਸੋਹਣੀਆ, ਚੰਨੋ ਦੀ ਸੱਸ ਉਸ ਨੂੰ ਗਲਵੱਕੜੀ ਪਾਉਂਦੀ ਹੋਈ ਬੋਲੀ, ਕੁੜੇ ਤੂੰ ਰਾਜੂ ਦੇ ਵਿਆਹ ਲਈ ਆਈ ਨਾ, ਜਾਂ ਮੈਂ ਨਹੀਂ ਬੋਲਣਾ ਤੇਰੇ ਨਾਲ। ਚੰਨੋ ਦੀ ਸੱਸ ਉਸ ਨੂੰ ਨਖਰੇ ਦਿਖਾਉਂਦੀ ਹੋਈ ਬੋਲੀ। ਸੋਨੀਆ ਚੰਨੋ ਵੱਲ ਦੇਖ ਕੇ ਬੋਲੀ, ਕਿਆ ਸ਼ਕਲ ਪਾਈ ਏ ਆਂਟੀ ਜੀ, ਬਹੁਤ ਸੋਹਣੀ ਨੂੰਹ ਹੈ ਤੇਰੀ। ਉਸ ਦੀ ਸੱਸ ਨੇ ਉਸ ਨੂੰ ਸੋਨੀਆ ਨੂੰ ਬੁਲਾਉਣ ਦਾ ਇਸ਼ਾਰਾ ਕਰਕੇ ਕਿਹਾ, ਚੰਨੋ, ਇਹ ਆਪਣੀ ਗੁਆਂਢਣ ਸੋਨੀਆ ਹੈ। ਹੈ ਤੇ ਗੁਆਂਢਣ, ਪਰ ਇਹ ਤੇ ਮੇਰੀ ਨੂੰਹਾਂ ਬਰਾਬਰ। ਚੰਨੋ ਉਸ ਨੂੰ ਮਿਲਦੀ ਹੋਈ ਬੋਲੀ, ਸਤਿ ਸ਼੍ਰੀ ਅਕਾਲ ਦੀਦੀ। ਦੋਵਾਂ ਜਾਣੀਆਂ ਨੇ ਇੱਕ ਦੂਜੇ ਨੂੰ ਜੱਫੀ ਪਾਈ।
ਜਾ ਪੁੱਤ ਚੰਨੋ, ਸੋਨੀਆ ਲਈ ਚਾਹ ਬਣਾ ਲਿਆ। ਨਹੀਂ ਆਂਟੀ, ਚਾਹ ਰਹਿਣ ਦੋ। ਕੁੜੇ ਪਿਲਾ ਨਵੀਂ ਵਹੁਟੀ ਦੇ ਹੱਥ ਦੀ ਚਾਹ। ਠੀਕ ਆ ਜੀ, ਬਣਾ ਲਵੋ। ਚੰਨੋ ਚਾਹ ਬਣਾਉਣ ਚਲੀ ਗਈ ਤੇ ਉਹ ਇੱਕ ਦੂਜੀ ਨਾਲ ਗੱਲਾਂ ਕਰਨ ਲੱਗੀਆਂ। ਹੁਣ ਦੱਸ ਕੁੜੇ, ਵਿਆਹ ਕਿਉਂ ਨਹੀਂ ਆਈ? ਵੀਰ ਦਸ ਸਾਲ ਬਾਅਦ ਬਾਹਰੋਂ ਆਇਆ ਸੀ ਆਂਟੀ ਜੀ, ਤੇ ਮੰਮੀ ਡੈਡੀ ਹੁਣਾਂ ਨੇ ਉਸਦਾ ਵਿਆਹ ਉਸਦੇ ਆਉਂਦੇ ਹੀ ਧਰ ਦਿੱਤਾ। ਉਸਦਾ ਵੀ ਰਾਜੂ ਦੇ ਵਿਆਹ ਵਾਲੇ ਦਿਨ ਹੀ ਵਿਆਹ ਸੀ। ਮੈਂ ਕਿਹਾ ਵੀ ਸੀ, ਪਰ ਹੁਣ ਕੀ ਕਰਦੇ, ਚਲੋ ਗਲਤੀ ਸ਼ਲਤੀ ਮਾਫ਼ ਕਰੋ। ਚੱਲ ਕੋਈ ਨਾ ਸੋਨੀਆ, ਉੱਧਰ ਵੀ ਜ਼ਰੂਰੀ ਸੀ। ਚੰਨੋ ਚਾਹ ਬਣਾ ਲਿਆਈ, ਬੋਲੀ, ਦੀਦੀ ਚਾਹ ਲੈ ਲਓ। ਸੋਨੀਆ ਨੇ ਚਾਹ ਦਾ ਕੱਪ ਫੜਦੇ ਹੋਏ ਕਿਹਾ, ਆਂਟੀ ਜੀ, ਜਿੰਨੀ ਗੋਰੀ ਤੇਰੀ ਨੂੰਹ ਆਪ ਹੈ, ਓਨੀ ਹੀ ਗੋਰੀ ਚਾਹ ਬਣਾ ਕੇ ਲਿਆਈ। ਚੰਨੋ ਮੁਸਕਰਾਉਂਦੀ ਹੋਈ ਉਹਨਾਂ ਦੇ ਕੋਲ ਬੈਠ ਗਈ। ਲਵੋ ਬੀਬੀ ਜੀ, ਤੁਸੀਂ ਵੀ ਪੀਵੋ। ਕੁੜੇ ਮੇਰੀ ਵੀ ਬਣਾ ਲਿਆਈ। ਹਾਂਜੀ, ਰਹਿਣ ਦੇਣੀ ਸੀ, ਹੁਣੇ ਤੇ ਪੀਤੀ ਸੀ। ਬੋਲਦੀ ਹੋਈ ਨੇ ਹੱਥ ਪੂੰਝ ਕੇ ਚਾਹ ਦਾ ਕੱਪ ਫੜ ਲਿਆ ਤੇ ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਬੋਲੀ, ਵਾਹ ਨੀ ਚੰਨੋ, ਬੜੀ ਸਵਾਦ ਬਣੀ ਚਾਹ। ਸੋਨੀਆ ਵੀ ਚਾਹ ਦਾ ਘੁੱਟ ਭਰਦੀ ਹੋਈ ਬੋਲੀ, ਹਾਂਜੀ ਸੱਚੀ ਬੜੀ ਸਵਾਦ ਆ। ਫਿਰ ਏਦਾਂ ਹੀ ਤਿੰਨਾਂ ਜਾਣੀਆਂ ਦੇ ਵਿੱਚ ਮਿੱਠੀਆਂ-ਮਿੱਠੀਆਂ ਗੱਲਾਂ ਹੁੰਦੀਆਂ ਰਹੀਆਂ। ਚੰਨੋ ਨੂੰ ਸੋਨੀਆ ਬਹੁਤ ਮਿਲਣਸਾਰ ਔਰਤ ਲੱਗੀ। ਉਸਦੀ ਉਸਦੇ ਨਾਲ ਚੰਗੀ ਦੋਸਤੀ ਹੋ ਗਈ। ਦੋਵਾਂ ਜਾਣੀਆਂ ਇੱਕ ਸਕੀਆਂ ਭੈਣਾਂ ਜਿੰਨਾ ਪਿਆਰ ਪੈਦਾ ਹੋ ਗਿਆ। ਹੌਲੀ-ਹੌਲੀ ਇੱਕ ਦੂਜੇ ਨਾਲ ਚੰਗੀ ਤਰ੍ਹਾਂ ਘੁਲ ਮਿਲ ਗਈਆਂ। ਜਿਸ ਦਿਨ ਦੀ ਚੰਨੋ ਇਸ ਘਰ ਵਿੱਚ ਨਵੀਂ ਵਿਆਹੀ ਆਈ ਸੀ, ਉਸ ਦਿਨ ਦੀਆਂ ਇਹ ਘਰ ਵਿੱਚ ਖੁਸ਼ੀਆਂ ਦੀ ਲਹਿਰ ਦੌੜ ਆਈ ਸੀ। ਚੰਨੋ ਦਾ ਮੁਕਲਾਵਾ ਲੈਣ ਵੀ ਸੋਨੀਆ ਨਾਲ ਗਈ। ਚੰਨੋ ਨੂੰ ਸੋਨੀਆ ਦਾ ਸੁਭਾਅ ਬਹੁਤ ਹੀ ਵਧੀਆ ਲੱਗਦਾ ਸੀ। ਉਹ ਆਪਣੀ ਨਿੱਕੀ ਤੋਂ ਨਿੱਕੀ ਗੱਲ ਉਸ ਨਾਲ ਸਾਂਝੀ ਕਰਦੀ ਸੀ। ਉਸਨੇ ਪਹਿਲੀ ਰਾਤ ਵਾਲੀ ਰਾਜੂ ਦੀ ਗੱਲ ਵੀ ਉਸਨੇ ਸੋਨੀਆ ਨੂੰ ਦੱਸੀ। ਉਸ ਦੀ ਗੱਲ ਸੁਣ ਕੇ ਸੋਨੀਆ ਚੁੱਪ ਰਹੀ। ਉਸਨੇ ਪੁੱਛਿਆ, ਦੀਦੀ ਤੂੰ ਏਦਾਂ ਪੁੱਛ ਕਿਉਂ ਹੈ? ਪਰ ਉਸਨੇ ਅੱਗੋਂ ਦੰਦ ਤੋਂ ਦੰਦ ਨਾ ਚੁੱਕਿਆ। ਦਿਨ ਲੰਘਦੇ ਗਏ, ਹਰ ਸ਼ਾਮ ਢਲ ਕੇ ਨਵੇਂ ਚੜ੍ਹ ਆਉਂਦੇ ਗਏ। ਏਦਾਂ ਹੀ ਚੰਨੋ ਨਵੀਂ ਵਹੁਟੀ ਤੋਂ ਹੌਲੀ-ਹੌਲੀ ਪੁਰਾਣੀ ਹੁੰਦੀ ਗਈ। ਰਾਜੂ ਦਾ ਸੁਭਾਅ ਚੰਨੋ ਨੂੰ ਬਹੁਤ ਅਜੀਬੋ-ਗਰੀਬ ਤੇ ਵਖਰੇਵਾਂ ਜਿਹਾ ਲੱਗਦਾ ਸੀ। ਉਹ ਕਦੇ ਵੀ ਚੰਨੋ ਨਾਲ ਕੋਈ ਖੁੱਲ੍ਹ ਕੇ ਗੱਲ ਨਹੀਂ ਕਰਦਾ ਸੀ। ਕੰਮ ਤੋਂ ਘਰ ਤੇ ਘਰ ਤੋਂ ਕੰਮ, ਤੇ ਹਰ ਰੋਜ਼ ਰਾਤ ਨੂੰ ਸ਼ਰਾਬ ਪੀ ਕੇ ਆਉਂਦਾ ਸੀ। ਚੰਨੋ ਨੇ ਉਸਦੀ ਇਹ ਸ਼ਿਕਾਇਤ ਕਰਨ ਬਾਰੇ ਸੋਚਿਆ, ਪਰ ਫਿਰ ਪਤਾ ਨਹੀਂ ਉਹ ਕਿਉਂ ਚੁੱਪ ਰਹੀ। ਜਿੰਨਾ ਉਸ ਨੂੰ ਰਾਜੂ ਨਾਲ ਵਿਆਹੀ ਜਾਣ ਦਾ ਚਾਅ ਸੀ, ਓਨਾ ਹੀ ਉਸ ਨੂੰ ਪਛਤਾਵਾ ਹੋ ਰਿਹਾ ਸੀ। ਉਹ ਰਾਜੂ ਆਪਣੇ ਪਤੀ ਨੂੰ ਸਮਝਾ ਨਹੀਂ ਪਾ ਰਹੀ ਸੀ। ਉਹ ਇਸ ਲਈ ਕਿ ਉਹ ਕਦੇ ਵੀ ਰਾਜੂ ਚੰਨੋ ਨਾਲ ਖੁੱਲ੍ਹ ਕੇ ਮਿਲਿਆ ਜੁਲਿਆ ਨਹੀਂ ਸੀ। ਹੌਲੀ-ਹੌਲੀ ਜੋ ਉਸਦੀ ਸੱਸ ਉਸਦੀਆਂ ਸਿਫਤਾਂ ਤੇ ਹੁਸਨ ਦੇ ਪੁੱਲ ਬੰਨ੍ਹਦੀ ਸੀ, ਉਹ ਵੀ ਉਸ ਨੂੰ ਨੋਕਾ-ਟੋਕੀ ਕਰਨ ਲੱਗੀ। ਉਸਦੀ ਏਦਾਂ ਦੀ ਜ਼ਿੰਦਗੀ ਦੀ ਗੱਡੀ ਚੱਲਦੀ ਗਈ ਤੇ ਸਾਲ ਲੰਘ ਗਿਆ। ਇੱਕ ਦਿਨ ਉਹ ਕੋਈ ਕੰਮ ਕਰ ਰਹੀ ਸੀ ਤੇ ਚਾਣਚੱਕ ਉਸਦੇ ਕੋਲੋਂ ਤੇਲ ਦੀ ਬੋਤਲ ਡੁੱਲ੍ਹ ਗਈ।
ਇਹ ਸਭ ਦੇਖ ਉਸਦੀ ਸੱਸ ਉਸਨੂੰ ਝਿੜਕਾਂ ਮਾਰਦੇ ਹੋਏ ਬੋਲੀ, ਤੇਰਾ ਧਿਆਨ ਕਿੱਥੇ ਰਹਿੰਦਾ ਕੰਮ ਵੇਲੇ? ਚੰਨੋ ਅੱਗੋਂ ਸਹਿਮੀ ਹੋਈ ਬੋਲੀ, ਮਾਫ਼ ਕਰਿਓ ਬੀਬੀ ਜੀ। ਕੀ ਮਾਫ਼ ਕਰਿਓ, ਸਾਲ ਹੋ ਗਿਆ, ਹਾਲੇ ਤੱਕ ਮੈਨੂੰ ਤੂੰ ਪੋਤੇ ਦਾ ਮੂੰਹ ਨਹੀਂ ਵਿਖਾਇਆ। ਇਹ ਤਾਅਨਾ ਉਹਨੂੰ ਇੱਕ ਵਾਰ ਨਹੀਂ, ਕਈ ਵਾਰ ਪਹਿਲਾਂ ਵੀ ਵੱਜ ਚੁੱਕਿਆ ਸੀ। ਉਹ ਇਹ ਸਭ ਝੱਲਦੀ ਹੋਈ ਆਪਣੀ ਜ਼ਿੰਦਗੀ ਜਿਉਂ ਰਹੀ ਸੀ, ਬਿਨਾਂ ਕਿਸੇ ਨੂੰ ਸ਼ਿਕਾਇਤ ਕਰੇ। ਉਹ ਆਪਣੇ ਆਪ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ। ਸ਼ਾਇਦ ਉਹ ਇਸ ਲਈ ਇਹ ਸਭ ਆਪਣੇ ਅੰਦਰ ਦਬਾਈ ਬੈਠੀ ਸੀ। ਇਹ ਸਭ ਤੋਂ ਕਈ ਵਾਰ ਤੰਗ ਆ ਕੇ ਉਹ ਆਪਣੇ ਪੇਕੇ ਘਰ ਚਲੇ ਜਾਂਦੀ ਸੀ। ਫਿਰ ਕਈ-ਕਈ ਦਿਨ, ਹਫ਼ਤੇ ਉਹ ਸੁਲਤਾਨਪੁਰ ਹੀ ਗੁਜ਼ਾਰਦੀ ਸੀ। ਪਰ ਇੱਕ ਦਿਨ ਉਹ ਆਪਣੇ ਪੇਕੇ ਘਰ ਆਈ ਹੋਈ ਸੀ ਤੇ ਉਸਦੀ ਨੀਂਦ ਜਾਗੋ ਮਿੱਟੀ ਸੀ। ਉਸਦੀ ਮਾਂ ਜੀਤ ਮੇਲਾ ਸਿੰਘ ਦੇ ਨਾਲ ਗੱਲ ਕਰ ਰਹੀ ਸੀ। ਹੁਣ ਤੇ ਵਿਆਹ ਵੀ ਹੋ ਗਿਆ, ਫਿਰ ਵੀ ਇਹ ਇੱਥੇ ਆ ਕੇ ਬੈਠੀ ਰਹਿੰਦੀ ਆ। ਫਿਰ ਕਹਿਣਾ ਮੇਰੇ ਸਹੁਰੇ ਮੇਰੀ ਕਦਰ ਨਹੀਂ ਕਰਦੇ। ਚੱਲ ਕੋਈ ਨਾ, ਬੱਚੀ ਆ ਹਾਲੇ। ਵਿਆਹ ਕਰਵਾ ਲਿਆ, ਹਾਲੇ ਵੀ ਬੱਚੀ ਆ ਇਹ। ਦੇਖੋ ਜੀ, ਜੇ ਇਸ ਦਾ ਇਹੀ ਕੰਮ ਰਿਹਾ ਤੇ ਮੈਂ ਚਲੀ ਜਾਣਾ ਕਿਤੇ, ਨਹੀਂ ਤੇ ਹੁਣ ਇਹ ਅੱਗੇ ਤੋਂ ਇੰਨੇ ਦਿਨ ਰਹਿਣ ਆਈ, ਮੈਂ ਘਰੇ ਨਹੀਂ ਵੜਨੀ। ਜੀਤ ਦੀ ਇਸ ਗੱਲ ਨੇ ਚੰਨੋ ਦਾ ਕਾਲਜਾ ਹੀ ਚੀਰ ਕੇ ਰੱਖ ਦਿੱਤਾ। ਉਸਦੇ ਕੋਲੋਂ ਰਿਹਾ ਨਾ ਗਿਆ। ਠੀਕ ਆ, ਨਹੀਂ ਆਉਂਦੀ ਅੱਗੇ ਤੋਂ ਇਸ ਘਰ ਵਿੱਚ, ਬੋਲਦੀ ਹੋਈ ਆਪਣੇ ਮੰਜੇ ਤੋਂ ਉੱਠੀ ਤੇ ਤਿਆਰ ਹੋ ਕੇ ਆਪਣੇ ਸਹੁਰੇ ਵਗ ਗਈ। ਉਸਨੂੰ ਜ਼ਿਆਦਾ ਦੁੱਖ ਇਸ ਗੱਲ ਦਾ ਹੋਇਆ ਕਿ ਉਸਦੇ ਬਾਪ ਨੇ ਇੱਕ ਵਾਰ ਵੀ ਉਸਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਜਦ ਉਹ ਵਾਪਸ ਆਈ, ਉਸਦਾ ਉਦਾਸ ਚਿਹਰਾ ਦੇਖ ਰਾਜੂ ਨੇ ਪੁੱਛਿਆ, ਕੀ ਗੱਲ ਚੰਨੋ, ਬੜੀ ਬੁਝੀ-ਬੁਝੀ ਲੱਗ ਰਹੀ ਏਂ? ਉਸਨੇ ਰਾਜੂ ਨੂੰ ਰੋ-ਰੋ ਆਪਣੀ ਸਾਰੀ ਹੋਈ ਬੀਤੀ ਸੁਣਾਈ। ਉਸਨੂੰ ਆਪਣੇ ਕਲਾਵੇ ਵਿੱਚ ਲੈਂਦਾ ਰਾਜੂ ਹੌਸਲਾ ਦਿੰਦਾ ਬੋਲਿਆ, ਕੋਈ ਨਾ ਚੰਨੋ, ਤੂੰ ਫਿਕਰ ਨਾ ਕਰ, ਮੈਂ ਹੈਗਾ ਨਾ। ਉਸਦੇ ਇਹ ਸ਼ਬਦ ਨੇ ਚੰਨੋ ਅੰਦਰ ਇੱਕ ਰੌਸ਼ਨੀ ਦੀ ਨਵੀਂ ਕਿਰਨ ਜਗਾਈ। ਕੁਝ ਮਹੀਨਿਆਂ ਬਾਅਦ ਚੰਨੋ ਗਰਭਵਤੀ ਹੋ ਗਈ। ਉਸਦਾ ਢਿੱਡ ਅੱਗੇ ਨੂੰ ਵਧ ਆਇਆ। ਉਸਦੇ ਗਰਭ ਨੂੰ ਚਾਰ ਮਹੀਨੇ ਹੋ ਚੁੱਕੇ ਸੀ। ਉਸਦੀ ਖੂਬਸੂਰਤੀ ਨੂੰ ਹੋਰ ਵੀ ਚਾਰ ਚੰਨ ਲੱਗ ਰਹੇ ਸੀ। ਇੱਕ ਔਰਤ ਜਦੋਂ ਗਰਭਵਤੀ ਹੁੰਦੀ ਹੈ ਤਾਂ ਹੋਰ ਵੀ ਸੋਹਣੀ ਲੱਗਣ ਲੱਗ ਜਾਂਦੀ ਹੈ। ਉਸਦੀ ਸੱਸ ਨੇ ਹੁਣ ਉਸਨੂੰ ਨੋਕਾ-ਟੋਕੀ ਕਰਨੀ ਘੱਟ ਕਰ ਦਿੱਤੀ ਸੀ। ਉਹ ਰੋਜ਼ ਸਵੇਰ ਨੂੰ ਚੰਨੋ ਨੂੰ ਬੋਲਦੀ, ਵੇਖੀਂ ਚੰਨੋ, ਮੁੰਡਾ ਹੀ ਹੋਣਾ। ਚੰਨੋ ਅੱਗੋਂ ਹਮ ਆਖ ਜਵਾਬ ਦਿੰਦੀ। ਪਰ ਇਸ ਦਾ ਕੀ ਪਤਾ ਸੀ ਉਸਦੇ ਘਰ ਧੀ ਹੋਣੀ ਸੀ ਜਾਂ ਪੁੱਤਰ। ਇਹ ਤੇ ਸਿਰਫ਼ ਵਕਤ ਹੀ ਜਾਣਦਾ ਸੀ ਕਿ ਆਪਣੇ ਗਰਭ ਵਿੱਚ ਕੀ ਲੁਕਾਈ ਫਿਰਦਾ। ਮਹੀਨੇ ਲੰਘਦੇ ਗਏ ਤੇ ਚੰਨੋ ਦਾ ਬੱਚੇ ਨੂੰ ਜਨਮ ਦੇਣ ਦਾ ਦਿਨ ਆ ਗਿਆ। ਅੱਜ ਦਾ ਦਿਨ ਉਸ ਲਈ ਬਹੁਤ ਮੁਸ਼ਕਿਲਾਂ ਭਰਿਆ ਤੇ ਖੁਸ਼ੀਆਂ ਵਾਲਾ ਸਾਬਿਤ ਹੋਣ ਵਾਲਾ ਸੀ।
ਕਿਉਂਕਿ ਅੱਜ ਦੇ ਦਿਨ ਦੀ ਹਰ ਇੱਕ ਮਾਂ ਨੂੰ ਉਡੀਕ ਹੁੰਦੀ ਹੈ, ਇਸ ਸੰਸਾਰ ਵਿੱਚ ਕੋਈ ਉਸ ਨੂੰ ਮਾਂ ਕਹਿਣ ਵਾਲਾ ਆਵੇ। ਫਿਰ ਕੋਈ ਫਰਕ ਨਹੀਂ ਪੈਂਦਾ ਉਹ ਕੁੜੀ ਹੋਵੇ ਜਾਂ ਮੁੰਡਾ। ਪਰ ਇਸ ਸਮਾਜ ਦੀਆਂ ਗੰਦੀਆਂ ਨੀਤੀਆਂ ਨੇ ਪੁੱਤਰਾਂ ਨੂੰ ਹੀ ਸਿਰ ਦਾ ਤਾਜ ਬਣਾਇਆ ਹੋਇਆ ਹੈ। ਚੰਨੋ ਦੀਆਂ ਦਰਦ ਦੀਆਂ ਚੀਕਾਂ ਸ਼ਾਂਤ ਹੋਈਆਂ। ਨਰਸ ਨੇ ਕਿਹਾ, ਬੇਟੀ ਹੋਈ ਹੈ। ਬੇਟੀ ਸ਼ਬਦ ਸੁਣਦੇ ਹੀ ਸਭ ਦੇ ਚਿਹਰੇ ਮੁਰਝਾਏ ਗਏ। ਉਸਦੀ ਸੱਸ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਹ ਚੁੱਪ ਚਪੀਤੇ ਹਸਪਤਾਲ ਤੋਂ ਘਰੇ ਚਲੀ ਗਈ। ਉਸ ਦਾ ਸਹੁਰਾ ਬਹੁਤ ਨੇਕ ਇਨਸਾਨ ਸੀ। ਉਸਨੇ ਆਪਣੀ ਪੋਤਰੀ ਨੂੰ ਗੋਦੀ ਚੁੱਕਿਆ ਤੇ ਚੰਨੋ ਨੂੰ ਵਧਾਈ ਦਿੱਤੀ। ਰਾਜੂ ਵੀ ਉੱਤੋਂ ਉੱਤੋਂ ਖੁਸ਼ ਸੀ। ਪੁੱਤਰ ਨਾ ਹੋਣ ਦਾ ਉਸਨੂੰ ਵੀ ਪਛਤਾਵਾ ਸੀ। ਕੁਝ ਦਿਨਾਂ ਬਾਅਦ ਚੰਨੋ ਠੀਕ ਠਾਕ ਹੋ ਕੇ ਹਸਪਤਾਲ ਤੋਂ ਡਿਸਚਾਰਜ ਹੋ ਕੇ ਘਰ ਵਾਪਸ ਆਈ। ਉਸਦੀ ਬੇਟੀ ਦਾ ਨਾਮ ਉਸਦੇ ਸਹੁਰਾ ਸਾਹਿਬ ਨੇ ਮੋਹਨੀ ਰੱਖਿਆ। ਮੋਹਨੀ ਬਹੁਤ ਪਿਆਰੀ ਬੱਚੀ ਸੀ। ਬੱਚੀ ਨੂੰ ਜਨਮ ਦੇਣ ਦਾ ਕਰਕੇ ਚੰਨੋ ਦੀ ਇਸ ਘਰ ਵਿੱਚ ਕਦਰ ਹੋਰ ਘਟ ਗਈ। ਹੁਣ ਇੱਕੋ ਤਰੀਕਾ ਸੀ, ਉਹ ਜਲਦੀ ਤੋਂ ਜਲਦੀ ਇਸ ਘਰ ਨੂੰ ਇੱਕ ਪੁੱਤਰ ਦਾ ਮੂੰਹ ਦਿਖਾਵੇ। ਉਸਦੀ ਸੱਸ ਉਸ ਨਾਲ ਫਿਰ ਤੋਂ ਵੱਢੀ ਕੁੱਟੀ ਰਹਿਣ ਲੱਗੀ। ਚੰਨੋ ਦੀ ਕੁੜੀ ਦੇਖਣ ਮੇਲਾ ਸਿੰਘ ਆਇਆ, ਪਰ ਜੀਤ ਉਸ ਨਾਲ ਨਹੀਂ ਆਈ। ਉਹ ਵੀ ਲੋਕ ਦਿਖਾਵਾ ਜਿਹਾ ਕਰਕੇ ਚਲਾ ਗਿਆ। ਰਾਜੂ ਤੋਂ ਜੋ ਉਸ ਦਾ ਵੱਡਾ ਭਰਾ ਭਰਜਾਈ ਸੀ, ਉਹ ਵੀ ਰਾਜੂ ਦੀ ਮਾਂ ਦੀ ਨੋਕਾ ਟੋਕੀ ਕਰਕੇ ਘਰੋਂ ਬਾਹਰ ਅੱਡ ਹੋ ਕੇ ਕਿਤੇ ਕਿਰਾਏ ਤੇ ਰਹਿਣ ਲੱਗੇ। ਹੁਣ ਇਸ ਘਰ ਵਿੱਚ ਚੰਨੋ ਦੇ ਸੱਸ ਸਹੁਰਾ ਤੇ ਰਾਜੂ, ਉਸਦੀ ਬੇਟੀ ਮੋਹਨੀ ਸੀ। ਉਸਦੀ ਸੱਸ ਨੂੰ ਕਿਸੇ ਵੀ ਹਾਲ ਵਿੱਚ ਪੋਤਾ ਚਾਹੀਦਾ ਸੀ। ਉਹ ਹਰ ਰੋਜ਼ ਉਸਨੂੰ ਇਹੀ ਕਾਰਨ ਤੋਂ ਝਿੜਕਦੀ ਝੰਬਦੀ ਰਹਿੰਦੀ, ਕੁੜੀਆਂ ਨੇ ਵਿਆਹ ਕੇ ਆਪਣੇ ਘਰੀਂ ਚਲੀ ਜਾਣਾ ਹੁੰਦਾ, ਪੁੱਤ ਹੁੰਦੇ ਆ ਜੋ ਮਾਂ ਬਾਪ ਨੂੰ ਸਾਂਭ ਸੰਭਾਲਦੇ ਨੇ, ਨਾਲੇ ਪੁੱਤਾਂ ਤੋਂ ਬਿਨਾਂ ਕੀ ਆ ਜੱਗ ਤੇ, ਧੀਆਂ ਨੂੰ ਕੌਣ ਯਾਦ ਕਰਦਾ, ਪੁੱਤਾਂ ਨਾਲ ਹੀ ਅੰਸ ਵੰਸ ਵੱਧਦੀ ਫੁੱਲਦੀ ਹੈ। ਚੰਨੋ ਕਈ ਵਾਰ ਰੋਂਦੀ ਕਲਪਦੀ ਸੋਨੀਆ ਨਾਲ ਆਪਣਾ ਦੁੱਖ ਸੁੱਖ ਵੰਡਦੀ। ਉਹ ਵੀ ਉਸਦਾ ਬਹੁਤ ਸਾਥ ਦਿੰਦੀ, ਉਸਨੂੰ ਹੌਸਲਾ ਦਿੰਦੀ, ਚੁੱਪ ਕਰਾਉਂਦੀ। ਸੋਨੀਆ ਦਾ ਪਤੀ ਨਿਊਜ਼ੀਲੈਂਡ ਪੱਕਾ ਸੀ। ਉਹ ਅਕਸਰ ਸਿਫਤ ਦੇ ਲਈ ਖਿਡੌਣੇ ਭੇਜਦਾ ਰਹਿੰਦਾ ਤੇ ਆਪ ਵੀ ਚੰਨੋ ਨੂੰ ਫੋਨ ਉੱਤੇ ਗੱਲ ਕਰਦੇ ਹੌਸਲਾ ਦਿੰਦਾ ਰਹਿੰਦਾ। ਪੁੱਤਰ ਨਾ ਹੋਣ ਕਰਕੇ ਰਾਜੂ ਹੁਣ ਹੋਰ ਵੀ ਜ਼ਿਆਦਾ ਖਾਣ ਪੀਣ ਲੱਗ ਗਿਆ। ਉਹ ਦੇਰ ਰਾਤ ਤੱਕ ਘਰ ਨਹੀਂ ਵੜਦਾ। ਚੰਨੋ ਨੂੰ ਵੀ ਕਈ ਵਾਰ ਝਿੜਕਦਾ ਝੰਬਦਾ। ਚੰਨੋ ਬਹੁਤ ਦੁਖੀ ਸੀ। ਉਸਦਾ ਇਹ ਘਰ ਵਿੱਚ ਹੁਣ ਦਮ ਘੁੱਟਣ ਲੱਗਾ ਸੀ। ਪਰ ਉਹ ਆਪਣੇ ਪੇਕੇ ਘਰੀਂ ਵੀ ਠੋਕ ਕੇ ਆਖ ਕੇ ਆਈ ਸੀ, ਇਸ ਲਈ ਉਸਦਾ ਜ਼ਮੀਰ ਉਸਨੂੰ ਉੱਧਰ ਵੀ ਨਹੀਂ ਜਾਣ ਦਿੰਦਾ ਸੀ।
ਚੰਨੋ ਦਾ ਹਾਲ ਬਹੁਤ ਹੀ ਤਰਸਯੋਗ ਹੋ ਗਿਆ ਸੀ। ਉਸ ਦਾ ਰੰਗ ਰੂਪ ਇਹ ਝੋਰਿਆਂ ਕਰਕੇ ਫਿੱਕਾ ਹੁੰਦਾ ਜਾ ਰਿਹਾ ਸੀ। ਹੁਸਨਾਂ ਦੀ ਪਰੀ ਦਿਨੋਂ ਦਿਨ ਹੱਡੀਆਂ ਦੀ ਮੁੱਠ ਬਣਦੀ ਜਾ ਰਹੀ ਸੀ। ਮੋਹਨੀ ਦਾ ਜਨਮ ਦਿਨ ਆ ਰਿਹਾ ਸੀ। ਚੰਨੋ ਨੇ ਉਸ ਦਾ ਇਹ ਜਨਮ ਦਿਨ ਮਨਾਉਣ ਬਾਰੇ ਆਪਣੇ ਸਹੁਰਾ ਸਾਹਿਬ ਨਾਲ ਗੱਲ ਕੀਤੀ। ਡੈਡੀ ਜੀ, ਮੋਹਨੀ ਦਾ ਜਨਮ ਦਿਨ ਆ ਰਿਹਾ, ਕੀ ਆਪਾਂ ਮਨਾ ਸਕਦੇ ਆਂ? ਮੇਰਾ ਬੜਾ ਜੀਅ ਕਰਦਾ। ਉਸਦੇ ਸਿਰ ਉੱਤੇ ਹੱਥ ਧਰ ਬੋਲਿਆ, ਕਿਉਂ ਨਹੀਂ ਪੁੱਤ, ਮਨਾ ਸਕਦੇ ਆਂ। ਇਸ ਦੇ ਨਾਲ ਉਸਨੂੰ ਥੋੜ੍ਹੀ ਖੁਸ਼ੀ ਮਿਲੀ। ਉਹ ਆਪਣੀ ਧੀ ਮੋਹਨੀ ਨੂੰ ਗੋਦੀ ਚੁੱਕੀ ਖਿਡਾਉਂਦੀ ਹੋਈ ਬੋਲੀ, ਮੈਂ ਆਪਣੀ ਲਾਡੋ ਰਾਣੀ ਦਾ ਬੜੀ ਧੂਮ-ਧਾਮ ਨਾਲ ਜਨਮ ਦਿਨ ਮਨਾਵਾਂਗੀ। ਉਸਦੀ ਬੇਟੀ ਮੋਹਨੀ, ਜੋ ਹਾਲੇ ਇੱਕ ਸਾਲ ਦੀ ਪੂਰੀ ਨਹੀਂ ਹੋਈ ਸੀ, ਹੱਸਦੀ ਹੋਈ ਆਪਣੀ ਮਾਂ ਦੀਆਂ ਅੱਖਾਂ ਵਿੱਚ ਖੁਦ ਦੀ ਹਾਸੀ ਨੂੰ ਦੇਖ ਹੱਸ ਰਹੀ ਸੀ ਤੇ ਆਪਣੀ ਮਾਂ ਦੀਆਂ ਅੱਖਾਂ ਨੂੰ ਹੱਥ ਨਾਲ ਆਪਣਾ ਅਕਸ ਫੜਨ ਦੀ ਕੋਸ਼ਿਸ਼ ਕਰ ਰਹੀ ਸੀ। ਮੋਹਨੀ ਬਹੁਤ ਹੀ ਚੁਲਬੁਲੀ ਜਿਹੀ ਬੱਚੀ ਸੀ। ਉਸਨੇ ਆਪਣੀ ਬੱਚੀ ਮੋਹਨੀ ਦੇ ਜਨਮ ਦਿਨ ਬਾਰੇ ਸੋਨੀਆ ਨਾਲ ਗੱਲ ਕੀਤੀ। ਦੀਦੀ, ਅਸੀਂ ਮੋਹਨੀ ਦਾ ਜਨਮ ਦਿਨ ਮਨਾਉਣਾ। ਅੱਛਾ ਜੀ, ਫੇਰ ਤੇ ਬੜੀ ਚੰਗੀ ਗੱਲ ਆ। ਹਾਂ ਚਲੋ, ਇਸ ਨਾਲ ਥੋੜ੍ਹੀ ਖੁਸ਼ੀ ਤੇ ਮਿਲੂਗੀ। ਹਾਂ ਚੰਨੋ, ਸਹੀ ਕਿਹਾ। ਹਾਂਜੀ ਦੀਦੀ, ਉੱਦਾਂ ਤੇ ਸਾਰਾ ਦਿਨ ਝੁਰਦੀ ਰਹਿੰਦੀ ਆ। ਚੰਨੋ, ਇੱਕ ਗੱਲ ਕਹਾਂ, ਮੰਨੇਗੀ? ਹਾਂਜੀ ਦੀਦੀ, ਕਹੋ। ਮੇਰਾ ਇੱਕ ਜਾਣਕਾਰ ਲੇਖਕ ਦੋਸਤ ਹੈ, ਕਿਉਂ ਨਾ ਉਸਨੂੰ ਤੇਰੀ ਹੱਡ-ਬੀਤੀ ਲਿਖਣ ਨੂੰ ਕਹਾਂ। ਇਸ ਨਾਲ ਕੀ ਹੋਵੇਗਾ ਦੀਦੀ? ਤੇਰੇ ਜਿਹੀਆਂ ਹੋਰਾਂ ਨੂੰ ਵੀ ਪੜ੍ਹ ਕੇ ਪਤਾ ਲੱਗੂਗਾ ਕਿ ਅੱਜ ਵੀ ਇੱਕ ਔਰਤ ਦੀ ਇਸ ਨਵੇਂ ਸਮਾਜ ਵਿੱਚ ਕੀ ਦੁਰਦਸ਼ਾ ਹੈ। ਠੀਕ ਹੈ ਦੀਦੀ, ਬੋਲ ਕੇ ਚੰਨੋ ਆਪਣੇ ਘਰ ਆ ਗਈ। ਅਗਲੇ ਮਹੀਨੇ ਮੋਹਨੀ ਦਾ ਜਨਮ ਦਿਨ ਸੀ। ਮਹੀਨਾ ਬਦਲਣ ਵਾਲਾ ਸੀ। ਥੋੜ੍ਹੇ ਹੀ ਦਿਨਾਂ ਨੂੰ ਮਹੀਨਾ ਬਦਲ ਗਿਆ ਤੇ ਉਹ ਮਹੀਨਾ ਚੜ੍ਹ ਗਿਆ ਜਿਸ ਵਿੱਚ ਮੋਹਨੀ ਦਾ ਜਨਮ ਦਿਨ ਸੀ। ਘਰ ਵਿੱਚ ਮੋਹਨੀ ਦੇ ਜਨਮ ਦਿਨ ਦੀ ਸਭ ਨੂੰ ਖੁਸ਼ੀ ਸੀ, ਸਿਵਾਏ ਉਸ ਦੀ ਦਾਦੀ ਦੇ। ਰਾਜੂ ਨੇ ਮੋਹਨੀ ਦੇ ਲਈ ਬਹੁਤ ਵਧੀਆ ਕੇਕ ਬਣਵਾ ਕੇ ਲਿਆਇਆ। ਘਰ ਵਿੱਚ ਬਹੁਤ ਸਾਰੇ ਪ੍ਰਾਹੁਣੇ ਆਏ ਹੋਏ ਸਨ। ਬਹੁਤ ਸਾਰੀਆਂ ਖਾਣ ਪੀਣ ਦੀਆਂ ਚੀਜ਼ਾਂ ਤਿਆਰ ਕੀਤੀਆਂ ਹੋਈਆਂ ਸੀ। ਚੰਨੋ ਦੇ ਪੇਕੇ ਵੀ ਆਏ ਹੋਏ ਸਨ। ਘਰ ਵਿੱਚ ਇੱਕ ਵਾਰ ਫਿਰ ਰੌਣਕ ਲੱਗ ਗਈ। ਇੱਥੋਂ ਤੱਕ ਪ੍ਰੋਗਰਾਮ ਦਾ ਇੰਤਜ਼ਾਮ ਕੀਤਾ ਗਿਆ ਸੀ ਕਿ ਹਲਵਾਈ ਤੱਕ ਬੁਲਾਏ ਹੋਏ ਸਨ। ਉਸਦੀ ਸੱਸ ਮੂੰਹ ਵਿੱਚ ਬੁੜ-ਬੁੜ ਕਰ ਰਹੀ ਸੀ, ਦਸ ਕੁੜੀਆਂ ਦਾ ਵੀ ਕੋਈ ਭਲਾ ਜਨਮ ਦਿਨ ਮਨਾਉਂਦਾ। ਉਸਦਾ ਮੂੰਹ ਸੁੱਜ ਕੇ ਭਲੋੜੇ ਵਾਂਗ ਫੁੱਲਿਆ ਹੋਇਆ ਸੀ। ਉਹ ਚੰਨੋ ਨੂੰ ਗੱਲ-ਗੱਲ ਉੱਤੇ ਟਾਚਾ ਲਾ-ਲਾ ਕੇ ਲਗਾ ਕਰਦੀ ਪਈ ਸੀ। ਪਰ ਚੰਨੋ ਅੱਜ ਧੀ ਦਾ ਖੁਸ਼ੀ ਦਾ ਦਿਨ ਖਰਾਬ ਨਹੀਂ ਕਰਨਾ ਚਾਹੁੰਦੀ ਸੀ। ਸ਼ਾਮ ਦਾ ਵੇਲਾ ਹੋਇਆ, ਸਾਰੇ ਪ੍ਰਾਹੁਣੇ ਆਲੇ-ਦੁਆਲੇ ਇਕੱਠੇ ਹੋ ਗਏ। ਮੋਹਨੀ ਉਹਨਾਂ ਸਾਰਿਆਂ ਦੇ ਵਿੱਚ ਆਪਣੀ ਮਾਂ ਦੀ ਗੋਦੀ ਬੈਠੀ ਹੋਈ ਸੀ। ਉਸ ਦਾ ਪਿਤਾ ਰਾਜੂ ਵੀ ਨਾਲ ਹੀ ਬੈਠਾ ਸੀ। ਟਾਈਮ ਦੇਖ ਕੇ ਚੰਨੋ ਅਤੇ ਰਾਜੂ ਨੇ ਮੋਹਨੀ ਦਾ ਨਿੱਕਾ ਜਿਹਾ ਹੱਥ ਆਪਣੇ ਹੱਥਾਂ ਵਿੱਚ ਲੈ ਕੇ ਕੇਕ ਕਟਾਇਆ। ਸਾਰੇ ਪ੍ਰਾਹੁਣਿਆਂ ਨੇ ਹੈਪੀ ਬਰਥਡੇ ਟੂ you ਆਖ ਕੇ ਖੂਬ ਸਾਰੀਆਂ ਤਾੜੀਆਂ ਮਾਰੀਆਂ।
ਸਾਰੇ ਜਾਣੇ ਚੰਨੋ ਅਤੇ ਰਾਜੂ ਨੂੰ ਮੋਹਣੀ ਦੇ ਜਨਮ ਦਿਨ ਦੀਆਂ ਵਧਾਈਆਂ ਦੇ ਰਹੇ ਸੀ। ਇਹ ਸਭ ਦੇਖ ਕੇ ਚੰਨੋ ਬਹੁਤ ਖੁਸ਼ ਸੀ। ਉਸ ਦੀ ਖੁਸ਼ੀ ਉਸ ਦੀ ਸੱਸ ਨੂੰ ਬਰਦਾਸ਼ਤ ਨਾ ਹੋਈ। ਉਹ ਕੜਕ ਕੇ ਬੋਲੀ, ਦੋ ਤਿੰਨ ਹੋਰ ਜੰਮ ਲੈ ਕੁੜੀਆਂ ਤੇ ਮਨਾਉਂਦੀ ਰਵੀਂ ਜਨਮ ਦਿਨ। ਕੋਈ ਮੁੰਡਾ ਜੰਮਿਆ ਨਹੀਂ ਜਾਂਦਾ। ਉਸ ਦੀ ਇਹ ਗੱਲ ਚੰਨੋ ਦਾ ਸੀਨਾ ਪਾੜ ਕੇ ਪਾਰ ਲੰਘ ਗਈ। ਉਸਨੇ ਹੌਂਕਾ ਲੈ ਕੇ ਆਪਣੇ ਆਪੇ ਵਿੱਚੋਂ ਬਾਹਰ ਆਉਂਦੇ ਕਿਹਾ, ਮੁੰਡਾ ਮੈਂ ਕੱਲੀ ਜੰਮ ਲਵਾਂ, ਤੇਰਾ ਆਪਣਾ ਮੁੰਡਾ ਤੇ ਸ਼ਰਾਬ ਪੀ ਕੇ ਸੌਂ ਜਾਂਦਾ। ਕੀ ਨਹੀਂ ਕੀਤਾ ਮੈਂ ਇਸ ਘਰ ਲਈ। ਸੋਹਣੀਆਂ ਨੂੰ ਪੁੱਛ ਕੇ ਦੇਖੋ, ਕਿੱਥੇ ਧੱਕੇ ਨਹੀਂ ਖਾਧੇ। ਡਾਕਟਰਾਂ ਤੋਂ, ਦੇਸੀ ਹਕੀਮਾਂ ਤੋਂ ਦਵਾਈਆਂ ਤੱਕ ਖਾ ਲਈਆਂ। ਇੱਥੋਂ ਤੱਕ ਮੈਂ ਸਿਆਣਿਆਂ ਤਾਈਂ ਚਲੀ ਗਈ। ਹੋਰ ਹੁਣ ਮੈਂ ਕੀ ਕਰਾਂ? ਨਾ ਮੈਨੂੰ ਮੇਰੇ ਪੇਕੇ ਘਰੇ ਕੋਈ ਵੇਖ ਸਕਾਉਂਦਾ ਨਾ ਇੱਥੇ। ਮੈਂ ਜਾਵਾਂ ਤੇ ਕਿੱਥੇ ਜਾਵਾਂ? ਆਪਣੇ ਵਾਲ ਨੋਚਦੀ ਹੋਈ ਉਹ ਭੱਜੀ ਆਪਣੇ ਕਮਰੇ ਵਿੱਚ ਗਈ ਤੇ ਅੰਦਰੋਂ ਕੁੰਡੀ ਮਾਰ ਲਈ। ਆਪਣੇ ਸਿਰ ਦੀ ਚੁੰਨੀ ਲਾਹ ਕੇ ਉਸਨੇ ਪੱਖੇ ਨਾਲ ਗੰਢ ਮਾਰ ਲਈ। ਬਾਰੀ ਥਾਣੀ ਰਾਜੂ ਉਸਨੂੰ ਏਦਾਂ ਕਰਦਾ ਦੇਖ ਬੋਲਿਆ, ਚੰਨੋ ਵੇਖ, ਏਦਾਂ ਨਾ ਕਰ, ਮੈਂ ਤੇਰੇ ਅੱਗੇ ਹੱਥ ਜੋੜਦਾਂ। ਸਾਰੇ ਜਾਣੇ ਉਸਦੇ ਅੱਗੇ ਵਾਸਤੇ ਕੀਰਨੇ ਪਾ ਰਹੇ ਸੀ, ਪਰ ਉਸਨੂੰ ਕਿਸੇ ਦੀ ਪਰਵਾਹ ਨਾ ਹੋਈ। ਉਹ ਗੰਢ ਪੱਕੀ ਕਰਕੇ ਹੇਠਾਂ ਸਟੂਲ ਰੱਖ ਕੇ ਆਪ ਉੱਤੇ ਚੜ੍ਹ ਗਈ। ਸਾਰੇ ਜਾਣੇ ਦਰਵਾਜ਼ੇ ਨੂੰ ਜ਼ੋਰ ਦੀ ਧੱਕੇ ਮਾਰ ਰਹੇ ਸੀ, ਪਰ ਦਰਵਾਜ਼ਾ ਹੈ ਕਿ ਖੁੱਲ੍ਹਣ ਦਾ ਨਾਮ ਹੀ ਨਹੀਂ ਲੈ ਰਿਹਾ ਸੀ। ਉਸਨੇ ਚੁੰਨੀ ਵਾਲਾ ਫਾਹਾ ਆਪਣੇ ਗਲ ਵਿੱਚ ਪਾ ਲਿਆ। ਉਹ ਆਪਣੇ ਪੈਰਾਂ ਹੇਠੋਂ ਸਟੂਲ ਨੂੰ ਖਿਸਕਾਉਣ ਹੀ ਲੱਗੀ ਸੀ ਕਿ ਉਸਦੇ ਕੰਨਾਂ ਵਿੱਚ ਇੱਕ ਆਵਾਜ਼ ਪਈ। ਉਹ ਇਸ ਆਵਾਜ਼ ਨੂੰ ਸੁਣ ਰੁਕ ਗਈ। ਉਸਨੇ ਇੱਕ ਵਾਰ ਨਜ਼ਰ ਮਾਰ ਕੇ ਬਾਰੀ ਵੱਲ ਵੇਖਿਆ। ਇਹ ਆਵਾਜ਼ ਮੋਹਣੀ ਦੇ ਰੋਣ ਦੀ ਸੀ। ਉਹ ਮੋਹਣੀ ਵੱਲ ਦੇਖ ਹੰਝੂ ਕੇਰਦੀ ਹੋਈ ਬੋਲੀ, ਧੀਏ, ਮੈਨੂੰ ਮਰ ਜਾਣ ਦੇ, ਨਾ ਰੋੜਾ ਬਣ ਮੇਰੇ ਰਾਹ 'ਚ। ਮੋਹਣੀ ਡੁਸਕ-ਡੁਸਕ ਰੋਂਦੀ ਜਾ ਰਹੀ ਸੀ। ਉਸਦਾ ਰੋ-ਰੋ ਬੁਰਾ ਹਾਲ ਹੋ ਗਿਆ ਸੀ। ਰਾਜੂ ਵੀ ਚੰਨੋ ਦੇ ਤਰਲੇ ਵਾਸਤੇ ਪਾ ਰਿਹਾ ਸੀ। ਚੰਨੋ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹ ਗਿਆ। ਮੇਲਾ ਸਿੰਘ ਨੇ ਭੱਜ ਕੇ ਆਪਣੀ ਧੀ ਚੰਨੋ ਦੇ ਪੈਰ ਫੜ ਲਏ ਤੇ ਬਾਕੀਆਂ ਨੇ ਵੀ ਉਸਨੂੰ ਹੇਠਾਂ ਉਤਾਰ ਲਿਆ। ਚੰਨੋ ਦਾ ਖੁਦਕੁਸ਼ੀ ਕਰਨ ਦਾ ਇਰਾਦਾ ਨਾਕਾਮ ਹੋ ਗਿਆ। ਰਾਜੂ ਨੇ ਮੋਹਣੀ ਨੂੰ ਉਸਦੇ ਹੱਥਾਂ ਵਿੱਚ ਫੜਾਉਂਦੇ ਕਿਹਾ, ਜੇ ਮਰਨਾ ਹੀ ਏ ਤੇ ਇਸ ਵੱਲ ਵੇਖ ਕੇ ਮਰੀਂ ਕਿ ਤੇਰੇ ਬਾਝੋਂ ਇਹਦਾ ਕੀ ਹੋਵੇਗਾ। ਉਹ ਆਪਣੀ ਧੀ ਮੋਹਣੀ ਨੂੰ ਲੈ ਕੇ ਉੱਚੀ-ਉੱਚੀ ਦੁਹਾਈਆਂ ਦੇ ਕੇ ਰੋਣ ਲੱਗੀ। ਮੈਨੂੰ ਮਾਫ਼ ਕਰ ਦੇ ਮੇਰੀਏ ਧੀਏ। ਕੋਲ ਖੜ੍ਹੇ ਉਸਦੇ ਸਹੁਰੇ ਦਰਸ਼ਨ ਸਿੰਘ ਨੇ ਉਹਦੇ ਸਿਰ ਉੱਤੇ ਹੱਥ ਰੱਖ ਕੇ ਕਿਹਾ, ਪੁੱਤ, ਇਹ ਜੀਵਨ ਬੜਾ ਅਨਮੋਲ ਹੁੰਦਾ, ਇਹਨੂੰ ਭੰਗ ਕੇ ਭਾੜੇ ਨਹੀਂ ਗਵਾਈਦਾ। ਓਏ ਰਾਜੂ, ਜੇ ਤੂੰ ਚਾਹੁੰਦਾ ਨਾ ਤੇਰਾ ਪਰਿਵਾਰ ਹੱਸਦਾ ਵਸਦਾ ਰਵੇ ਤੇ ਆਪਣੀ ਚੰਨੋ ਨੂੰ ਲੈ ਜਾ ਇੱਥੋਂ, ਤੇ ਰੂੜੀਵਾਦੀ ਸੋਚ ਵਿੱਚ ਤੇਰਾ ਪਰਿਵਾਰ ਉੱਜੜ ਹੀ ਜਾਣਾ ਓਏ। ਰਾਜੂ ਆਪਣੀ ਪਤਨੀ ਚੰਨੋ ਨੂੰ ਲੈ ਕੇ ਉਸ ਘਰ ਵਿੱਚੋਂ ਹਮੇਸ਼ਾ ਲਈ ਨਿਕਲ ਆਇਆ, ਇੱਕ ਐਸੇ ਸ਼ਹਿਰ ਵਿੱਚ ਜਿੱਥੇ ਉਸਨੇ ਆਪਣਾ ਕੰਮ ਨਵੇਂ ਸਿਰੇ ਤੋਂ ਸ਼ੁਰੂ ਕੀਤਾ। ਚੰਨੋ ਨੇ ਆਪਣਾ ਮਰਨ ਦਾ ਇਰਾਦਾ ਬਦਲ ਇਸ ਸਮਾਜ ਨਾਲ ਲੜਨ ਦਾ ਫੈਸਲਾ ਕੀਤਾ। ਉਸਨੇ ਇਹ ਸੋਚਿਆ ਕਿ ਜੇ ਉਹ ਮਰ ਜਾਂਦੀ, ਉਸ ਤੋਂ ਬਾਅਦ ਉਸਦੀ ਧੀ ਦਾ ਵੀ ਉਹੀ ਹਾਲ ਹੋਣਾ ਸੀ ਜੋ ਉਸ ਦਾ ਹੋਇਆ। ਰਾਜੂ ਨੂੰ ਤੇ ਕੋਈ ਹੋਰ ਘਰ ਵਸਾਉਣ ਵਾਲੀ ਮਿਲ ਜਾਣੀ ਸੀ, ਪਰ ਮੋਹਣੀ ਨੂੰ ਇੱਕ ਮਾਂ ਕਦੇ ਨਹੀਂ ਮਿਲਣੀ ਸੀ। ਇਸ ਲਈ ਉਸਨੇ ਆਪਣੀ ਧੀ ਨੂੰ ਪੜ੍ਹਾ ਲਿਖਾ ਕੇ ਇਸ ਸਮਾਜ ਵਿੱਚ ਇੱਕ ਮਿਸਾਲ ਬਣਾਉਣ ਬਾਰੇ ਸੋਚਿਆ, ਤਾਂ ਜੋ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਔਰਤ ਕਿਸੇ ਤੋਂ ਕਮਜ਼ੋਰ ਨਹੀਂ ਹੁੰਦੀ। ਧੀਆਂ ਜੱਗ ਤੇ ਮਾਣ ਵੇ ਲੋਕੋ, ਧੀਆਂ ਦਾ ਸਨਮਾਨ ਵੇ ਲੋਕੋ। ਪੁੱਤ ਪੰਜਾਬ ਦੇ ਵਾਢੀ ਰਹਿ ਗਏ, ਧੀਆਂ ਵਿੱਚ ਅਸਮਾਨ ਵੇ ਲੋਕੋ। ਐਵੇਂ ਕੁੱਖਾਂ ਵਿੱਚ ਮਰਵਾਉਂਦੇ, ਬੇਦਰਦੇ ਅਣਜਾਣ ਵੇ ਲੋਕੋ। ਬੁੱਢੀ ਉਮਰੇ ਮਾਂ ਪਿਓ ਤਾਈਂ ਰੱਖਣ ਵੱਧ ਧਿਆਨ ਵੇ ਲੋਕੋ। ਜੋਗੇ ਹਿੱਸੇ ਧੀ ਨਹੀਂ ਆਈ, ਰੁੱਸੀ ਇੱਕ ਮੁਸਕਾਨ ਵੇ ਲੋਕੋ। ਧੀ ਦੇ ਮਨ ਦੀ ਪੜ੍ਹੋ ਕਿਤਾਬ, ਪੜ੍ਹੋ ਫਿਰ ਗੀਤਾ ਗ੍ਰੰਥ ਕੁਰਾਨ ਵੇ ਲੋਕੋ। ਗਾਇਜ਼, ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ। ਸਾਡੀਆਂ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਲਦੀ ਹੀ ਮਿਲਦੇ ਹਾਂ, ਤਬ ਤੱਕ ਲਈ ਆਪਣਾ ਧਿਆਨ ਰੱਖਣਾ ਤੇ ਖੁਸ਼ ਰਹਿਣਾ।